ਜਦੋਂ ਤੁਸੀਂ ਹਿਸਾਬ ਲਾ ਲਓ ਕਿ ਮਾਂ ਨੇ ਉਸੇ ਟਾਈਮ ਹੀ ਕਹਿ ਦਿੱਤਾ ਵੀ ਤੂੰ ਜਿੱਦਾਂ ਆਈ ਉਦਾਂ ਹੀ ਵਾਪਸ ਚੱਲ ਜਾ, ਭਰਜਾਈਆਂ ਨਾਲ ਕੋਈ ਗੱਲ ਨਹੀਂ ਕਰਨੀ, ਭੈਣਾਂ ਨੇ ਸੁਣਨੀ ਨਹੀਂ।
ਹੂੰ। ਹੂੰ।
ਭੈਣ ਮੇਰੀ ਪਿੰਡ ਦੇ ਵਿੱਚ ਸੀ ਨਾ, ਤੇ ਸ਼ਰਾਬੀ ਦੀ ਗੱਲ ਸੁਣ ਕੇ ਕਹਿੰਦੀ ਹੁੰਦੀ ਸੀ ਕਿ ਇਹ ਸਹੀ ਆ, ਤੂੰ ਗਲਤ ਆ।
ਅੱਛਾ, ਹੂੰ।
ਤੇ ਫਿਰ ਬੰਦਾ ਜਾਂ ਤੇ ਮਰੂਗਾ ਤੇ ਜਾਂ ਵਸੂਗਾ।
ਹੂੰ।
ਨਾ ਭੈਣ ਨੇ ਸੁਣਨੀ, ਨਾ ਭਰਜਾਈ ਨੇ, ਨਾ ਮਾਂ ਨੇ, ਨਾ ਘਰ ਵਾਲੇ ਨੇ, ਤਾਂ ਫਿਰ ਸੁਣਨੀ ਕਿਹਨੇ ਆ?
ਹੂੰ।
ਪਰਮਾਤਮਾ ਨੇ। ਆਪਾਂ ਸਿਰਫ ਦਿਨ ਕੱਟੇ ਪਰਮਾਤਮਾ ਦੇ ਸਿਰ ਤੇ, ਨਾ ਪੇਕਿਆਂ ਦੇ ਸਿਰ ਤੇ ਕੱਟੇ ਤੇ ਨਾ ਕੱਟੇ ਸਹੁਰਿਆਂ ਦੇ ਸਿਰ ਤੇ, ਪਰਮਾਤਮਾ ਦੇ ਸਿਰ ਤੇ ਕੱਟੇ। ਸਿਰਫ ਇੱਕ ਇਹ ਚੀਜ਼ ਸੋਚੀ ਸੀ ਵੀ ਨਹੀਂ, ਦੋ ਕੁੜੀਆਂ ਹੋ ਕੇ ਮਰ ਗਈਆਂ, ਮੈਂ ਮੁੰਡਾ ਪਾਲਾਂਗੀ। ਵੀ ਨਾ ਮੇਰੇ ਜੰਮਦਿਆਂ ਨੇ ਸਹਾਰਾ ਦਿੱਤਾ ਮੈਨੂੰ ਤੇ ਨਾ ਮੈਨੂੰ ਸੇੜਨ ਵਾਲਿਆਂ ਨੇ ਦਿੱਤਾ। ਮੈਂ ਜਿਹਨੂੰ ਜੰਮਿਆ, ਮੈਂ ਇਹਨੂੰ ਆਪਣਾ ਸਹਾਰਾ ਬਣਾਵਾਂਗੀ, ਇਹੀ ਮੇਰਾ ਇੱਕ ਹੀ ਲੱਖਾਂ ਵਰਗਾ ਆ।
ਹੂੰ।
ਇਹਦੇ ਤੋਂ ਮੈਂ ਸਾਰਾ ਕੁਝ ਕਰਾਂਗੀ, ਇਹਨੂੰ ਮੈਂ ਚੰਗਾ ਪਾਲਾਂ, ਮਾੜਾ ਪਾਲਾਂ, ਪਰ ਇਹਨੂੰ ਮੈਂ ਸਟੈਂਡ ਕਰਾਂਗੀ।
ਹੂੰ।
ਜੋ ਮਰਜ਼ੀ ਹੋ ਜੇ, ਭਾਵੇਂ ਮੈਨੂੰ ਲੋਕਾਂ ਦੇ ਘਰ ਝਾੜੂ ਪੋਚੇ ਕਰਨੇ ਪੈਣ, ਪਰ ਮੈਂ ਸ਼ਰੀਕਾਂ ਦੇ ਥੱਲੇ ਆਪਣਾ ਪੁੱਤ ਨਹੀਂ ਲੱਗਣ ਦੇਣਾ, ਮੈਂ ਆਪਣੇ ਪੇਕਿਆਂ ਦੇ ਥੱਲੇ ਨਹੀਂ ਲੱਗਣ ਦੇਣਾ, ਮੈਂ ਕਿਸੇ ਦੇ ਥੱਲੇ ਨਹੀਂ ਆਪਣਾ ਪੁੱਤ ਨੂੰ ਲੱਗਣ ਦੇਣਾ। ਮੈਂ ਆਪਣੇ ਪੁੱਤ ਨੂੰ ਸਟੈਂਡ ਕਰਾਂਗੀ, ਭਾਵੇਂ ਮੈਂ ਲੋਕਾਂ ਦੇ ਘਰ ਭਾਂਡੇ ਮਾਂਜ ਕੇ ਤੇ ਗੁਜ਼ਾਰਾ ਕਰ ਲਾਂ, ਪਰ ਮੈਂ ਭਾਂਡੇ ਮਾਂਜ ਕੇ ਵੀ ਗੁਜ਼ਾਰਾ ਕੀਤਾ, ਮੈਂ ਡੈੱਡ ਬੋਡੀਆਂ ਢੋ ਕੇ ਆਪਣੇ ਪੁੱਤ ਨੂੰ ਪਾਲਿਆ।
ਹੂੰ।